ਵੀਰੋ, ਕਿਰਤ ਕਰਨ 'ਚ ਨਾ ਸ਼ਰਮ ਨਾ ਕਰਿਆ ਕਰੋ। ਆਹ ਆਪਾਂ ਤੁਹਾਨੂੰ ਇੱਕ ਭਰਾ ਨਾਲ ਮਿਲਾਉਂਦੇ ਹਾਂ। ਪਹਿਲਾਂ ਇਹ ਬਾਜ਼ਾਰੋਂ ਸਬਜ਼ੀਆਂ ਖਰੀਦ ਕੇ ਲਿਆਉਂਦਾ, ਫੇਰ ਸੇਲ ਕਰਦਾ। ਜੇ ਬਾਈ ਨੂੰ ਕੋਈ 5-4 ਹਜ਼ਾਰ ਰੁਪਈਆ ਬਚਦਾ ਤਾਂ ਫੇਰ ਹੀ ਹੈ ਨਾ, ਸੜਕਾਂ 'ਤੇ ਬੈਠਣ ਨੂੰ ਕਿਹੜਾ ਸਾਰਾ ਦਿਨ ਜੀ ਕਰਦਾ। ਤਾਂ ਕਰਕੇ ਕਹਿੰਦੇ ਆ ਵੀ ਜ਼ਿਮੀਂਦਾਰਾਂ ਦੇ ਮੁੰਡੇ ਨਾ ਆਹ ਸਹਾਇਕ ਧੰਦਾ ਅਪਣਾ ਸਕਦੇ ਆ। ਜਿਨ੍ਹਾਂ ਕੋਲੇ ਵਾਹਣ ਹੈਗਾ, ਥੋੜ੍ਹਾ ਥੋੜ੍ਹਾ ਕਨਾਲ 2 ਕਨਾਲ ਕੱਢ ਕੇ ਸਬਜ਼ੀਆਂ ਵਗੈਰਾ ਲਾਇਆ ਕਰੋ ਤੇ ਕਿਰਤ ਕਰਿਆ ਕਰੋ। ਕਿਰਤ ਕਰਨ 'ਚ ਕਾਹਦੀ ਸ਼ਰਮ ਆ, ਠੀਕ ਆ ਨਾ? ਆਪਣੀ ਤਾਂ ਆਪਣੀ ਹੁੰਦੀ ਆ। ਜੇ ਕਿਸੇ ਕੋਲੇ ਕਰਾਂਗੇ ਆਪਾਂ ਕੰਮ ਤਾਂ ਫਿਰ ਅਗਲੇ ਦੇ ਨੌਕਰ ਬਣ ਜਾਂਦੇ ਆ, ਤੇ ਜੇ ਆਪਾਂ ਆਪਦਾ ਕੰਮ ਕਰਾਂਗੇ, ਚਾਹੇ ਸੜਕਾਂ 'ਤੇ ਸਬਜ਼ੀ ਲਾ ਲਓ, ਚਾਹੇ ਕੋਈ ਹੋਰ ਰੇਹੜੀਆਂ ਰੱਪੀਆਂ ਕੁਲਚਿਆਂ ਕਲਚਿਆਂ ਵਾਲੀਆਂ ਲਾ ਲਓ, ਜੋ ਅੱਜ ਕੱਲ੍ਹ ਵਾਹਵਾ ਟਰੈਂਡ ਚੱਲਦਾ, ਤੇ ਇਹ 'ਚ ਸ਼ਰਮ ਨਹੀਂ ਮੰਨਣੀ ਚਾਹੀਦੀ, ਠੀਕ ਆ ਨਾ? ਜੇ ਬਾਈ ਨੂੰ ਕੋਈ 5-7 ਹਜ਼ਾਰ ਰੁਪਈਆ, 10,000 ਰੁਪਈਆ ਮਹੀਨੇ ਦਾ ਬਚਦਾ ਤੇ ਫੇਰ ਹੀ ਵਿਚਾਰਾ ਸਾਰਾ ਦਿਨ ਮਿਹਨਤ ਕਰਦਾ ਨਾ। ਇਹ ਮੈਸਰਖਾਨਾ ਬਠਿੰਡਾ ਮਾਨਸਾ ਰੋਡ 'ਤੇ ਬਾਈ ਰੇਹੜੀ ਲਾਉਂਦਾ। ਦੇਖੋ, ਇਹ ਫਰੂਟ ਵੀ ਰੱਖਦਾ, ਸਾਰੀਆਂ ਤਰ੍ਹਾਂ ਦੀਆਂ ਸਬਜ਼ੀਆਂ ਵਗੈਰਾ ਰੱਖਦਾ ਗਾ, ਤੇ ਇੱਥੋਂ ਤਾਜ਼ੀ ਸਬਜ਼ੀ ਲਿਜਾ ਸਕਦੇ ਹੋ ਤੁਸੀਂ। ਬਾਕੀ ਆਏਂ ਆ ਵੀ ਜ਼ਿਮੀਂਦਾਰਾਂ ਦੇ ਮੁੰਡੇ ਕੰਮ ਕਰਨ 'ਚ ਸੰਗ ਬੜੀ ਮੰਨਦੇ ਆ। ਸੰਗ ਨਾ ਮੰਨਿਆ ਕਰੋ, ਜਦੋਂ ਪੈਸੇ ਆਉਂਦੇ ਹੋਣ ਨਾ, ਉਹ ਕੰਮ 'ਚ ਕਾਹਦੀ ਸ਼ਰਮ ਹੁੰਦੀ ਆ। ਤਾਂ ਕਰਕੇ ਕਹਿੰਦੇ ਆ ਵੀ ਸਹਾਇਕ ਧੰਦੇ ਅਪਣਾਇਆ ਕਰੋ। ਜਿਵੇਂ ਕੋਈ ਮੰਨ ਕੇ ਚੱਲੋ ਕੋਈ ਮੱਛੀ ਫਾਰਮ, ਕੋਈ ਕਨਾਲ 'ਚ ਕੋਈ ਪਾਣੀ ਪੂਣੀ ਛੱਡ ਕੇ ਮਾਛੀਆਂ ਮੁੱਛੀਆਂ ਛੱਡ ਲਈਆਂ ਵਿੱਚ, ਜਾਂ ਕੋਈ ਮੁਰਗੀ ਫਾਰਮ ਖੋਲ੍ਹ ਲਿਆ ਕਿਸੇ ਨੇ ਨਾਲ ਸਹਾਇਕ ਧੰਦਾ, ਕੋਈ ਡੇਅਰੀ ਦਾ ਕੰਮ ਆ। ਇਹੋ ਜਿਹੇ ਕੰਮ ਕਰਕੇ ਤੁਸੀਂ ਪੈਸੇ ਵਧੀਆ ਕਮਾ ਸਕਦੇ ਹੋ, ਠੀਕ ਆ ਨਾ? ਜੇ ਕਿਤੇ ਮੰਨ ਕੰਮ 'ਤੇ ਹੋਰ ਲੱਗੋਗੇ, ਅਗਲੇ ਦੇ ਨੌਕਰ ਰਖਵਾਉਂਦੇ ਆਪਾਂ। ਬਾਕੀ ਫੇਰ ਵੀ ਚੱਲ ਜਿਹੜਾ ਬੰਦਾ ਨਹੀਂ ਰੇਹੜੀ ਰੂੜੀ ਲਾ ਸਕਦਾ, ਉਹ ਕੰਮ ਤਾਂ ਕਰ ਸਕਦਾ, ਲੇਕਿਨ ਇਹੋ ਜਿਹਾ ਕੰਮ ਤਾਂ ਆਪਾਂ ਜ਼ਿਮੀਂਦਾਰਾਂ ਦੇ ਮੁੰਡੇ ਆਮ ਹੀ ਕਰ ਸਕਦੇ ਹਾਂ। ਵਿਹਲੇ ਪਏ ਘਰੇ ਸਾਰਾ ਦਿਨ ਮੰਜੇ ਤੋੜਦੇ ਰਹਿੰਦੇ ਹਾਂ। ਤੇ ਬਾਕੀ ਤੁਸੀਂ ਦੱਸਿਓ ਕਿਵੇਂ ਲੱਗੀ ਵੀਡੀਓ, ਗਾਹਾਂ ਤੋਂ ਹੋਰ ਵੀਡੀਓ ਪਾਇਆ ਕਰਾਂਗੇ। ਕਿਉਂ ਬਾਈ ਜੀ, ਬਚਦਾ ਕੋਈ 5-4 ਹਜ਼ਾਰ ਰੁਪਇਆ?
ਉਹ ਕਿਹੜੇ 5-4 ਹਜ਼ਾਰ ਕੰਮ ਬਚਦੇ ਆ? ਟਾਈਮ ਪਾਸ ਹੋਈ ਜਾਂਦਾ ਘਰ ਦਾ ਟਾਈਮ।
ਉਸ ਟਾਈਮ ਪਾਸ ਹੀ ਕਰਨਾ ਬਸ।
ਘਰ ਦਾ ਟਾਈਮ ਪਾਸ ਹੋਈ ਜਾਂਦਾ, ਸੌਖਾ ਬਸ।
ਆਇਆ ਵੀ ਆਪਦਾ ਕੰਮ ਆਪਦਾ ਹੀ ਹੁੰਦਾ।
ਆਪਦਾ ਕੰਮ ਆਪਦਾ ਹੀ ਹੁੰਦਾ।
ਪਹਿਲਾਂ ਬਾਜ਼ਾਰੋਂ ਲੈ ਕੇ ਆਉਣਾ?
ਕੁਛ ਇੱਥੋਂ ਦੇ ਜਾਂਦੇ ਆ ਤੋੜ ਕੇ ਤਾਜ਼ਾ ਹਾਂ।
ਜ਼ਿਮੀਂਦਾਰ? ਅੱਛਾ, ਅੱਛਾ।
ਉਸ ਤੋਂ ਬਾਅਦ ਕੁਛ ਲਾਈ ਲੂਈ ਹੋਈ ਹੈ।
ਚੱਲ ਵਧੀਆ। ਬਠਿੰਡਾ ਮਾਨਸਾ ਰੋਡ ਤੇ ਵੀਰੇ ਲਾਉਂਦਾ ਰੇਹੜੀ ਬਾਈ, ਤੇ ਆਇਆ ਕਰੋ ਇੱਥੇ ਵੱਧ ਤੋਂ ਵੱਧ, ਤਾਜ਼ੀ ਸਬਜ਼ੀ ਮਿਲਦੀ ਆ।